ਹਾਂਜੀ, ਉਸ ਬੇਅੰਤ ਦੇ ਬੇਅੰਤ ਹੀ ਰੰਗ ਨੇ ਤੇ ਉਹਦੀਆਂ ਬੇਅੰਤ ਹੀ ਖੇਡਾਂ ਨੇ। ਆ ਦੇਖੋ ਜੀ, ਛੋਟਾ ਜਿਹਾ ਇੱਕ ਜੀ ਆ, ਦੇਖਣ ਨੂੰ ਇਦਾਂ ਲੱਗਦਾ ਜਿਵੇਂ ਮਿੱਟੀ ਘੱਟੇ ਦਾ ਇੱਕ ਛੋਟਾ ਜਿਹਾ ਢੇਰ ਹੋਵੇ ਜਾਂ ਕਿਸੇ ਦੇ ਹੱਥ ਤੇ ਕੋਈ ਮਿੱਟੀ ਘੱਟਾ ਲੱਗ ਗਿਆ ਹੋਵੇ, ਪਰ ਹੈ ਇੱਕ ਜੀਵ। ਪਰਮਾਤਮਾ ਦੀ ਰਚਨਾ ਦੇਖ ਕੇ ਇਹਨਾਂ ਚੀਜ਼ਾਂ ਨੂੰ ਜ਼ਬਾਨ ਤੋਂ ਆਪਣੇ ਆਪ ਹੀ ਵਾਹਿਗੁਰੂ ਨਿਕਲ ਜਾਂਦਾ। ਚਿੱਟੀ ਕਾਟੋ, ਇਦਾਂ ਹੀ ਕਿੰਨੇ ਸਾਰੇ ਜੀਵ ਨੇ ਜਿਨ੍ਹਾਂ ਦੇ ਵਿੱਚ ਆਪਣੀ ਉਹ ਇੱਕ ਅਲੱਗ ਕਲਾ, ਆਪਣਾ ਇੱਕ ਅਲੱਗ ਰੰਗ ਆ, ਆਪਣਾ ਇੱਕ ਅਲੱਗ ਰੂਪ ਆ, ਹੈ ਨਾ। ਉਹਨਾਂ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ, ਦੇਖਣ ਤੋਂ ਬਾਅਦ ਆਪਾਂ ਹੈਰਾਨ ਹੁੰਦੇ ਹਾਂ। ਆਹ ਦੇਖੋ ਤੁਸੀਂ ਕਿੱਡਾ ਵੱਡਾ ਖਰਗੋਸ਼, ਰੈਬਿਟ, ਸ਼ਾਹਾ, ਸਭ ਉਹਦੀ ਪਰਮਾਤਮਾ ਦੀ ਰਚਨਾ। ਤੇ ਫਿਰ ਡੱਡੂਆਂ ਤੋਂ ਆਪਾਂ ਕਿੰਨਾ ਡਰਦੇ ਹੁੰਦੇ ਸੀ ਜਾਂ ਡੱਡੂਆਂ ਤੋਂ ਆਪਾਂ ਨੂੰ ਵਧੀਆ ਨਹੀਂ ਲੱਗਦਾ ਹੁੰਦਾ ਸੀ ਡੱਡੂਆਂ ਨੂੰ ਦੇਖਣਾ, ਪਰ ਆਹ ਦੇਖੋ ਤੁਸੀਂ ਪਰਮਾਤਮਾ ਨੇ ਕੈਸੀ ਕੁਦਰਤ ਆ ਉਹਦੀ ਕਿ ਇੰਨੇ ਸੋਹਣੇ ਸੋਹਣੇ, ਇੰਨੇ ਖੂਬਸੂਰਤ ਡੱਡੂ ਨੇ ਕਿ ਲੋਕਾਂ ਨੇ ਆਪਣੇ ਘਰੇ ਰੱਖੇ ਹੋਏ ਨੇ ਇਹ। ਆਹ ਪੰਛੀ ਦੇਖੋ ਤੁਸੀਂ, ਇਹਦੀਆਂ ਅੱਖਾਂ ਦੇਖੋ, ਇਹਦੀ ਚੁੰਝ ਦੇਖੋ, ਇਹਦਾ ਰੰਗ ਦੇਖੋ। ਆਹ ਜਿਹੜਾ ਵਾਹਿਗੁਰੂ ਦਾ ਜੀਵ ਆ, ਇਹਦੇ ਵਿੱਚ ਪ੍ਰਮਾਤਮਾ ਨੇ ਕਲਾਕਾਰੀ ਦੇਖੋ ਤੁਸੀਂ ਕਿੰਨੀ ਖੂਬਸੂਰਤ ਕੀਤੀ ਆ। ਇਹਦਾ ਸਾਰੇ ਦਾ ਸਾਰਾ ਰੰਗ ਕਾਲਾ, ਪਰ ਉਹਦੇ ਅੰਦਰ ਜਿਹੜੀ ਉਹ ਸੈਂਟਰ ਦੇ ਵਿੱਚ ਆ, ਉਹ ਦੇਖੋ ਤੁਸੀਂ, ਉਹ ਅਲੱਗ-ਅਲੱਗ ਰੰਗ ਦੇ ਆ, ਲਾਲ, ਪੀਲੇ, ਨੀਲੇ, ਹਰੇ। ਤੇ ਆਹ ਪੰਛੀ ਦੇਖੋ ਤੁਸੀਂ, ਇਹ ਨਾ ਪੰਛੀ, ਉਹਦੀ ਚੁੰਝ, ਉਹਦਾ ਸਿਰ ਤੇ ਗਾਹਾਂ ਉਹਦੀ ਗਰਦਨ ਦੇ ਉੱਤੇ ਲੱਗੀ ਹੋਈ ਇਹ ਲੰਬੀ ਸਾਰੀ ਧਾਰੀ। ਤੇ ਆ ਫੇਰ ਡੱਡੂ ਆ ਗਏ ਯੈਲੋ ਰੰਗ ਦੇ, ਪੀਲੇ ਰੰਗ ਦੇ ਡੱਡੂ। ਕੁਦਰਤ ਕਮਾਲ ਆ, ਕਮਾਲ ਆ, ਕਮਾਲ ਆ। ਪਰਮਾਤਮਾ ਬੇਅੰਤ ਆ, ਬੇਅੰਤ ਆ। ਧੰਨਵਾਦ।